ਹਾਂਜੀ ਦੋਸਤੋ, Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਸੋ ਅੱਜ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਸਤੇ ਜੋ ਪਿੰਡ ਦੀਵਾਨਿਆਂ ਦੀ ਸਮੁੱਚੀ ਸੰਗਤ ਵੱਲੋਂ ਸਮੁੱਚੇ ਨਗਰ ਵਿੱਚੋਂ ਰਸਦ ਇਕੱਠੀ ਕਰੀ ਗਈ ਸੀ, ਉਹ ਰਸਦ ਅੱਜ ਗੁਰੂ ਕੇ ਲੰਗਰਾਂ ਵਾਸਤੇ ਰਵਾਨਾ ਹੋ ਰਹੀ ਹੈ ਜੀ। ਸੋ ਪਾਓ ਦਰਸ਼ਨ ਸੰਗਤ ਦੇ, ਸੇਵਾਦਾਰ ਰਸਦ ਲੱਦ ਰਹੇ ਨੇ, ਗੁਰੂ ਕੇ ਲੰਗਰਾਂ ਵਾਸਤੇ ਰਵਾਨਾ ਹੋ ਰਹੀ ਹੈ। ਸਮੁੱਚੇ ਨਗਰ ਚੋਂ ਇਕੱਠੀ ਕਰੀ ਵੀ ਰਸਦ ਗੁਰੂ ਕੇ ਲੰਗਰਾਂ ਵਾਸਤੇ ਰਵਾਨਾ ਹੋ ਰਹੀ ਹੈ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਾਸਤੇ, ਜੋ ਹਰ ਸਾਲ ਦੀ ਤਰ੍ਹਾਂ ਆਪਣੇ ਨਗਰ ਵਿੱਚੋਂ ਦਸਵੰਧ ਕੱਢ ਕੇ ਰਸਦ ਭੇਜੀ ਜਾਂਦੀ ਹੈ। ਸੋ ਗੁਰੂ ਕੇ ਲੰਗਰਾਂ ਵਾਸਤੇ ਰਵਾਨਾ ਹੋ ਰਹੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।